ਸਤਾਈ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਇਹ ਕਰੰਟ ਆ ਰਿਹਾ ਤਹਿਸੀਲ ਵਾਲੀ ਕੰਧ, ਅ, ਤਹਿਸੀਲ ਵਾਲੇ ਪੋਲ ਤੇ ਕਮੇਟੀ ਵਾਲਿਆਂ 'ਚ। ਦੇਖੋ, ਕਰੰਟ ਆਈ ਜਾਂਦਾ, ਦੇਖੋ ਇਹ 'ਚ। ਅੱਜ ਸਤਾਈ ਤਰੀਕ ਦੋ ਹਜ਼ਾਰ ਪੱਚੀ, ਸਤਾਈ ਤਰੀਕ। ਇਹ ਦੇਖੋ ਬਈ, ਕਰੰਟ ਆ ਰਿਹਾ ਖੰਭੇ 'ਚ ਪੂਰਾ। ਇਹ ਦੇਖੋ, ਪੂਰਾ ਕਰੰਟ ਆ ਰਿਹਾ ਹੈ, ਬੱਤੀ ਐ ਜਗਦੀ ਹੈ ਪੂਰੀ ਖੰਭੇ 'ਚ ਇਹ ਕਰੰਟ ਆ। ਇਹ ਕਮੇਟੀ ਵਾਲਾ ਪੋਲ ਆ ਤਹਿਸੀਲ ਰੋਡ ਤੇ। ਅੱਜ ਤਰੀਕ ਸਤਾਈ, ਇਹ ਕਮੇਟੀ ਵਾਲੇ ਖੰਭੇ 'ਚ ਕਰੰਟ ਆ ਰਿਹਾ ਦੋ ਦਿਨਾਂ ਦਾ, ਤੇ ਕੋਈ ਇਹ ਤੇ ਅ, ਦੇਖ ਰੇਖ ਨਹੀਂ ਹੋ ਰਹੀ। ਇਹ ਦੇਖੋ, ਪੂਰੀ ਚੰਗਿਆੜੀ ਬਣ ਰਹੀ ਹੈ ਘੜੇਲੀ ਰੋਡ ਤੇ ਤਹਿਸੀਲ ਦੇ ਨਾਲ।